ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਜੀ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਨਾ ਚਾਹੁੰਦੇ ਹੋਏ ਵੀ ਇੱਥੋਂ ਚਲੇ ਗਏ। ਗੁਰੂ ਜੀ ਨੇ ਆਪਣਾ ਬਾਣਾ ਤੇ ਕਲਗੀ ਭਾਈ ਸੰਗਤ ਸਿੰਘ ਨੂੰ ਪਹਿਨਾ ਕੇ ਇੱਥੇ ਭਾਈ ਆਲਮ ਸਿੰਘ ਝੰਡਾ ਬਰਦਾਰ ਤੇ ਸੰਗਤ ਸਿੰਘ ਨੂੰ ਇੱਥੇ ਛੱਡ ਗਏ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਤਿੰਨਾਂ ਦਿਸ਼ਾਵਾਂ ਵਿੱਚ ਜਾ ਕੇ ਤਾੜੀ ਵਜਾਈ ਤੇ ਵਾਰੀ-ਵਾਰੀ ਕਹੀ ਗਏ ਕਿ ਸਿੱਖਾਂ ਦਾ ਗੁਰੂ ਜਾ ਰਿਹਾ, ਫੜ ਲਓ। ਨਾਲ ਜੈਕਾਰੇ ਛੱਡੇ। ਜੈਕਾਰਿਆਂ ਦਾ ਉੱਤਰ ਗੜ੍ਹੀ ਵਾਲੇ ਸਿੰਘ ਵੀ ਦਿੰਦੇ ਰਹੇ। ਸੁੰਨਸਾਨ ਰਾਤ ਵਿੱਚ ਜੈਕਾਰਿਆਂ ਦੀਆਂ ਗੂੰਜਾਂ ਪੈਣ ਨਾਲ ਮੁਗਲ ਸੈਨਾ ਘਾਬਰੀ ਤੇ ਅੱਬੜਵਾਹੀ ਉੱਠੀ। ਜੋ ਹੱਥ ਵਿੱਚ ਆਇਆ ਹਨੇਰੇ ਵਿੱਚ ਇੱਕ ਦੂਜੇ ਦੀ ਵਾਢੀ ਕਰਨ ਲੱਗੇ। ਪਤਾ ਨਾ ਲੱਗਿਆ ਕਿ ਵੈਰੀ ਕਿਹੜਾ ਹੈ ਤੇ ਆਪਣਾ ਕਿਹੜਾ ਹੈ। ਉੱਧਰ ਇਹਨਾਂ ਦੀ ਤਬਾਹੀ ਮੱਚੀ ਹੋਈ ਸੀ। ਜਰਨੈਲਾਂ ਨੇ ਆ ਕੇ ਇਹਨਾਂ ਨੂੰ ਸੰਭਾਲਿਆ ਤਾਂ ਸਿਆਲ ਦੀ ਸਭ ਤੋਂ ਲੰਮੀਆਂ ਰਾਤਾਂ ਕਰਕੇ ਫਿਰ ਸੌਂ ਗਏ। ਇੱਕ ਸਿੰਘਣੀ ਹਰਸ਼ਰਨ ਕੌਰ ਹੱਥ ਵਿੱਚ ਦੀਵਾ ਲਈ ਜੰਗ ਦੇ ਮੈਦਾਨ ਵਿੱਚ ਸਿੱਖ ਵੀਰਾਂ ਦੀਆਂ ਲਾਸ਼ਾਂ ਲੱਭਦੀ ਰਹੀ। ਹੁਣ ਅੱਧੀ ਕੁ ਰਾਤ ਤੋਂ ਜ਼ਿਆਦਾ ਸਮਾਂ ਸੀ। ਚਾਰੇ ਪਾਸੇ ਘੁੱਪ ਹਨੇਰਾ ਸੀ, ਜਿੱਥੇ ਸਾਰਾ ਦਿਨ ਤਲਵਾਰਾਂ ਦੀ ਛਣਕਾਰ ਤੇ ਬਰਛਿਆਂ ਦਾ ਟੁੱਟਣ ਭੱਜਣ ਦਾ ਖੜਕਾ ਹੁੰਦਾ ਰਿਹਾ। ਜ਼ਖ਼ਮੀਆਂ ਤੇ ਮਰਨ ਵਾਲਿਆਂ ਦੀਆਂ ਚੀਕਾਂ, ਘੋੜਿਆਂ ਦੀਆਂ ਟਾਪਾਂ ਦਾ ਖੜਕਾ ਬੰਦ ਹੋ ਕੇ ਬਿਲਕੁਲ ਸੁੰਨਸਾਨ ਪਸਰੀ ਹੋਈ ਸੀ। ਸਿਵਾਏ ਲਾਸ਼ਾਂ ਦੇ ਢੇਰਾਂ ਤੋਂ ਹੋਰ ਕੁਝ ਨਹੀਂ ਦਿਸਦਾ ਸੀ। ਬੀਬੀ ਹਰਸ਼ਰਨ ਕੌਰ ਮੀਲਾਂ ਵਿੱਚ ਖਿੱਲਰੀਆਂ ਲਾਸ਼ਾਂ ਨੂੰ ਚੀਰ ਕੇ ਲੰਘ ਚਮਕੌਰ ਦੀ ਗੜ੍ਹੀ ਆ ਪੁੱਜੀ। ਇਸ ਲਹੂ ਭਿੱਜੀ ਰਣ ਭੂਮੀ ਵਿੱਚ ਇਸ ਵੇਲੇ ਇੱਕ ਇਕੱਲੀ ਔਰਤ, ਫਿਰ ਪਸ਼ੂਆਂ ਤੇ ਮੁਰਦਿਆਂ ਦੀਆਂ ਲਾਸ਼ਾਂ ਦੇ ਅੰਬਾਰ ਲੱਗੇ ਹੋਣ, ਉੱਥੇ ਰਾਤ ਸ਼ਾਹੀ ਲਸ਼ਕਰ ਦੇ ਕਰੜੇ ਪਹਿਰੇ ਨੂੰ ਆਦਮੀ ਕੀ ਪੰਛੀ ਲਈ ਚੀਰਨਾ ਮੁਸ਼ਕਲ ਹੈ। ਇਸ ਬਹਾਦਰ ਇਸਤਰੀ ਦਾ ਜਿਗਰਾ ਦੇਖੋ, ਕਿਵੇਂ ਰਾਤ ਦੇ ਹਨੇਰੇ ਵਿੱਚੋਂ ਤੇ ਵੈਰੀਆਂ ਦੇ ਦਲਾਂ ਵਿੱਚੋਂ ਨਿਰਭੈ ਹੋ ਕੇ ਲੰਘ ਕੇ ਆਉਣਾ, ਇਹ ਇੰਨਾ ਸੌਖਾ ਨਹੀਂ ਸੀ।
ਕੱਚੀ ਗੜ੍ਹੀ ਕੋਲ ਪੁੱਜਦਿਆਂ ਲਾਸ਼ਾਂ ਫੋਲਣੀਆਂ ਸ਼ੁਰੂ ਕਰ ਦਿੱਤੀਆਂ। ਹਰ ਵਾਲਾਂ ਵਾਲੀ ਲਾਸ਼ ਨੂੰ ਤੇ ਕੜੇ ਵਾਲੀ ਬਾਂਹ ਨੂੰ bibi harsharan kaur ਲੱਭਦੀ ਰਹੀ। ਇਸ ਤਰ੍ਹਾਂ ਸਾਰੇ ਸਿੱਖਾਂ ਦੇ ਸਰੀਰ ਇਕੱਠੇ ਕਰਦੀ ਤੇ ਨਾਲ ਹੀ ਕਹਿੰਦੀ, ਹੇ ਲਹੂ ਤੇ ਮਿੱਟੀ ਵਿੱਚ ਸੌਣ ਵਾਲਿਓ ਸ਼ਹੀਦੋ, ਤੁਹਾਨੂੰ ਪ੍ਰਣਾਮ। ਤੁਸੀਂ ਧੰਨ ਹੋ ਜਿਹੜੇ ਜ਼ਾਲਮਾਂ ਤੇ ਜਰਵਾਨਿਆਂ ਦੇ ਖਿਲਾਫ ਲੜਦੇ ਹੋਏ ਜੂਝੇ ਹੋ। ਤੁਸੀਂ ਮਾਤ ਭੂਮੀ ਦੀ ਸੁਤੰਤਰਤਾ ਲਈ ਉੱਠੇ ਹੋ ਤੇ ਸ਼ਹੀਦੀ ਜਾਮ ਪੀਤੇ ਹਨ। ਤੁਸੀਂ ਧਰਮ ਹੇਠ ਗੁਰੂ ਜੀ ਦੇ ਸਨਮੁਖ ਜ਼ਾਲਮ ਨਾਲ ਲੋਹਾ ਲੈਂਦੇ ਪ੍ਰਾਣ ਦਿੱਤੇ ਹਨ। ਸ਼ੇਰੋ ਵੀਰਿਓ, ਤੁਹਾਡੀ ਮੰਦਭਾਗੀ ਭੈਣ ਜੋ ਦਿਨ ਵੇਲੇ ਹਾਜ਼ਰ ਨਹੀਂ ਹੋ ਸਕੀ, ਇਸ ਵੇਲੇ ਹਾਜ਼ਰ ਹੋ ਕੇ ਤੁਹਾਡੇ ਪਵਿੱਤਰ ਸਰੀਰਾਂ ਨਾਲ ਛੋਹ ਪ੍ਰਾਪਤ ਕਰਕੇ ਆਪਣੇ ਆਪ ਨੂੰ ਸ਼ੁਭ ਜਾਣ ਤੇ ਆਪ ਦੇ ਪਵਿੱਤਰ ਸਰੀਰਾਂ ਨੂੰ ਠਿਕਾਣੇ ਲਾ ਕੇ ਸੰਸਕਾਰ ਕਰ ਸਕਾਂ। ਇਹਨਾਂ ਕਮੀਨੇ ਤੇ ਦੁਸ਼ਟਾਂ ਨੂੰ ਇਹਨਾਂ ਲਾਸ਼ਾਂ ਦੀ ਬੇਅਦਬੀ ਦਾ ਸਮਾਂ ਨਾ ਦੇਵਾਂ। ਇਸ ਤਰ੍ਹਾਂ ਉਸਨੇ ਕਈ ਘੰਟਿਆਂ ਦੀ ਕਰੜੀ ਮਿਹਨਤ ਪਿੱਛੋਂ 30-35 ਸਿੰਘਾਂ ਦੇ ਸਰੀਰ ਇਕੱਠੇ ਕਰਨ ਵਿੱਚ ਸਫਲ ਹੋਈ। ਇਸ ਤਰ੍ਹਾਂ ਸਿੱਖ ਵੀਰਾਂ ਦੀਆਂ ਲਾਸ਼ਾਂ ਲੱਭ ਲੱਭ ਕੇ ਲਿਆਉਂਦਿਆਂ ਲੱਕ ਦਰਦ, ਬਾਹਾਂ ਦਰਦ, ਉੱਤੋਂ ਬਰਫੀਲੀ ਰਾਤ ਸੀ, ਤਾਂ ਅੰਗ ਸੁੰਨ ਤੇ ਸੁਸਤ ਹੋ ਗਏ, ਪਰ ਸਿਰੜ ਤੇ ਹੌਸਲਾ ਨਹੀਂ ਛੱਡਿਆ। ਕੋਈ ਡਰ ਨਹੀਂ, ਭੈ ਨਹੀਂ, ਲਾਸ਼ਾਂ ਵਿੱਚੋਂ ਲੱਖਾਂ ਵੈਰੀਆਂ ਦਾ ਕੋਈ ਖੌਫ ਨਹੀਂ ਖਾਧਾ। ਦਿਲ ਵਿੱਚ ਇਹੋ ਹੀ ਤਮੰਨਾ ਹੈ ਕਿ ਦਿਨ ਚੜ੍ਹਨ ਤੋਂ ਪਹਿਲਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਜਾ ਸਕੇ। ਉੱਧਰੋਂ ਪੂਰਬ ਵੱਲੋਂ ਸੂਰਜ ਦੀ ਹਲਕੀ ਹਲਕੀ ਲੋਅ ਹੋਣ ਲੱਗ ਪਈ। ਦੀਵਾ ਫੜੀ ਹਰਸ਼ਰਨ ਕੌਰ ਨੂੰ ਸਿਪਾਹੀ ਪਤਾ ਨਹੀਂ ਕੀ ਕੀ ਸਮਝਦੇ ਹੋਣਗੇ ਕਿ ਕੋਈ ਚੁੜੇਲ ਜਾਂ ਬਾਹਰ ਦੀ ਸ਼ੈਅ ਹੈ, ਡਰਦੇ ਵੀ ਹੋਣਗੇ। ਬੀਬੀ ਨੇ ਅਰਦਾਸ ਕਰਕੇ ਬਾਲਣ ਨੂੰ ਅੱਗ ਲਗਾ ਦਿੱਤੀ। ਲਾਗੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸ੍ਰੀ ਸਾਹਿਬ ਨੰਗੀ ਕਰਕੇ ਹੱਥ ਵਿੱਚ ਫੜ ਲਈ। ਆਕੜੇ ਹੋਏ ਹੱਥਾਂ ਤੇ ਸਰੀਰ ਨੂੰ ਕੁਝ ਨਿੱਘ ਮਿਲਿਆ ਤੇ ਚਿਖਾ ਦੇ ਦੁਆਲੇ ਚੱਕਰ ਕੱਢਣ ਲੱਗ ਪਈ। ਅੱਗ ਦੇ ਭਾਂਬੜ ਮੱਚ ਉੱਠੇ। ਵੈਰੀ ਦਲ ਦੇਖ ਕੇ ਹੈਰਾਨ ਹੋ ਗਿਆ ਤੇ ਅਚਰਜ ਵੀ, ਕਿੰਨੀ ਦਲੇਰੀ ਤੇ ਜੁਰਤ ਨਾਲ ਲਹੂ ਭਰੀ ਰਣਭੂਮੀ ਵਿੱਚ ਨਿਧੜਕ ਇਹ ਬੀਬੀ ਕਿਵੇਂ ਟਹਿਲ ਰਹੀ ਹੈ।
ਕੁਝ ਸਿਪਾਹੀ ਇਸ ਵੱਲ ਆਏ ਤਾਂ ਕਿਹਾ ਕਿ ਤੂੰ ਕੌਣ ਹੈ, ਕੀ ਕਰਨ ਆਈ ਹੈ? ਬਹਾਦਰ bibi harsharan kaur ਨੇ ਨੰਗੀ ਕਿਰਪਾਨ ਹਿਲਾਉਂਦਿਆਂ ਹੋਇਆਂ ਕਿਹਾ ਕਿ ਮੈਂ ਗੁਰੂ ਦਸ਼ਮੇਸ਼ ਦੀ ਪੁੱਤਰੀ ਹਰਸ਼ਰਨ ਕੌਰ ਹਾਂ, ਆਪਣੇ ਵੀਰਾਂ ਦੇ ਸਰੀਰਾਂ ਦਾ ਸੰਸਕਾਰ ਕਰਨ ਆਈ ਹਾਂ। ਫਿਰ ਉਹਨਾਂ ਪੁੱਛਿਆ, ਤੈਨੂੰ ਖੌਫ ਨਹੀਂ ਆਉਂਦਾ? ਤਾਂ ਬੀਬੀ ਜੀ ਨੇ ਕਿਹਾ, ਖੌਫ ਗੁਰੂ ਦੇ ਸਿੱਖਾਂ ਪਾਸੋਂ ਕੋਹਾਂ ਦੂਰ ਰਹਿੰਦਾ ਹੈ। ਇੱਕ ਸਿਪਾਹੀ ਅੱਗੇ ਵਧਿਆ, ਬੀਬੀ ਨੇ ਉਸ ਦੀ ਕਿਰਪਾਨ ਵਾਲੀ ਬਾਂਹ 'ਤੇ ਕਿਰਪਾਨ ਮਾਰ ਬਾਂਹ ਵੱਢ ਸੁੱਟੀ। ਹੁਣ ਸਾਰੇ ਸਿਪਾਹੀ ਇੱਕਦਮ ਬੀਬੀ 'ਤੇ ਟੁੱਟ ਪਏ। ਬੀਬੀ ਨੇ ਇੱਕ ਦੋਹਾਂ ਦੇ ਸਿਰ ਕੱਟ ਦਿੱਤੇ, ਪਰ ਵੈਰੀਆਂ ਨੇ ਉਸ ਨੂੰ ਚੁੱਕ ਕੇ ਜਿਉਂਦੀ ਨੂੰ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ। bibi harsharan kaur ਮਹਾਨ ਸ਼ਹੀਦ ਇਸਤਰੀ ਹੋਈ ਹੈ। ਇਹਨਾਂ ਮਹਾਨ ਸਿੱਖ ਬੀਬੀਆਂ ਦੇ ਪੂਰਨਿਆਂ 'ਤੇ ਚੱਲ ਕੇ ਮੀਰ ਮਨੂ ਵੇਲੇ ਉਹ ਬੀਬੀਆਂ ਵੀ ਇਹਨਾਂ ਵਾਂਗ ਨਿਰਭੈ, ਅਣਖ ਤੇ ਦ੍ਰਿੜ ਵਿਸ਼ਵਾਸ 'ਤੇ ਖੜੋ ਪੱਟੀ ਦੀਆਂ ਜੇਲ੍ਹਾਂ ਵਿੱਚ ਕਸ਼ਟ ਝੱਲੇ। ਬੱਚਿਆਂ ਦੇ ਟੋਟੇ ਕਰਾ, ਗਲਾਂ ਵਿੱਚ ਹਾਰ ਪਵਾ ਸਿੱਖ ਇਤਿਹਾਸ ਨੂੰ ਚਾਰ ਚੰਦ ਲਾਏ। ਅਕਾਲ ਪੁਰਖ ਦਾ ਭਾਣਾ ਮਿੱਠਾ ਤੇ ਪਿਆਰਾ ਕਰਕੇ ਮੰਨਿਆ ਤੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਸਿੰਘਾਂ ਦੇ ਸਰੀਰਾਂ ਦਾ ਸੰਸਕਾਰ ਕਰਨ ਵਾਲੀ ਇਹ ਮਹਾਨ ਸਿੱਖ ਬੀਬੀ ਸ਼ਹੀਦ bibi harsharan kaur ਆਖਰ ਕੌਣ ਸਨ? ਅਸਲ ਵਿੱਚ bibi harsharan kaur ji ਦਾ ਪਰਿਵਾਰ gurugobindsinghji ਦਾ ਸ਼ਰਧਾਲੂ ਪਰਿਵਾਰ ਸੀ। ਇਸ ਪਰਿਵਾਰ ਦੇ ਮੁਖੀ ਭਾਈ ਪ੍ਰੀਤਮ ਸਿੰਘ ਜੀ ਸਨ, ਜੋ ਕਿ gurugobindsinghji ਦੇ ਨੇੜੇ ਦੇ ਖਾਸ ਸਿੰਘਾਂ ਵਿੱਚੋਂ ਸਨ। ਇਹ ਪਰਿਵਾਰ ਅਕਸਰ ਹੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਤੇ ਸੇਵਾ ਲਈ ਜਾਂਦਾ ਹੁੰਦਾ ਸੀ। bibi harsharan kaur ਨੇ ਵੀ ਗੁਰੂ ਪਾਸੋਂ ਕੋਈ ਸੇਵਾ ਲਈ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਕਿਹਾ ਕਿ ਸਮਾਂ ਆਉਣ 'ਤੇ ਆਪ ਜੀ ਖੁਦ ਹੀ ਸੇਵਾ ਲਈ ਹਾਜ਼ਰ ਹੋਵੋਗੇ। ਤਾਂ ਇਹ ਸੀ ਇਤਿਹਾਸ ਸ਼ਹੀਦ bibi harsharan kaur ji ਦਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।